ਅੱਧੀ ਛੁੱਟੀ ਤੋਂ ਬਾਅਦ ਛੇਵਾਂ ਪੀਰੀਅਡ ਸਮਾਜਿਕ ਵਾਲੇ ਮਾਸਟਰ ਜੀ ਦਾ ਹੁੰਦਾ ਸੀ। ਸਾਰੀ ਕਲਾਸ ਵਿੱਚ ਉਹਨਾਂ ਦਾ ਬੜਾ ਡਰ ਹੁੰਦਾ ਸੀ। ਬੱਚਿਆਂ ਨੂੰ ਕੁੱਟਣ ਲਈ ਜੋ ਡੰਡਾ ਰੱਖਿਆ ਸੀ, ਉਸ ਦਾ ਨਾਮ ਕਨਪਟੀ ਸੀ, ਜੋ ਤੂਤ ਦੀ ਇੱਕ ਪਤਲੀ ਜਿਹੀ ਸਟੀ ਦਾ ਬਣਿਆ ਹੁੰਦਾ ਸੀ, ਜਿਸ ਨੂੰ ਕਸੂਰਵਾਰ ਦੇ ਕੰਨਾਂ ਉੱਤੇ ਜੜਿਆ ਜਾਂਦਾ ਸੀ। ਮਾਸਟਰ ਜੀ ਨੇ ਇੱਕ ਬੱਚੇ ਨੂੰ ਖੜ੍ਹਾ ਕਰਕੇ ਪੜ੍ਹਨ ਲਾ ਦੇਣਾ, ਬਾਕੀਆਂ ਨੂੰ ਕਹਿਣਾ, ਆਪਣੀ-ਆਪਣੀ ਕਿਤਾਬ ਖੋਲ੍ਹ ਕੇ ਨਾਲ-ਨਾਲ ਉਂਗਲ ਰੱਖੋ ਅਤੇ ਆਪ ਪੜ੍ਹਨ ਲਾ ਕੇ ਵਾਪਸ ਹੈੱਡਮਾਸਟਰ ਜੀ ਦੇ ਦਫ਼ਤਰ ਵਿੱਚ ਚਲਾ ਜਾਣਾ। ਫਿਰ ਅਚਾਨਕ ਕਿਸੇ ਅਫ਼ਸਰ ਦੀ ਤਰ੍ਹਾਂ ਕਲਾਸ ਵਿੱਚ ਰੇਡ ਮਾਰਨੀ। ਜਿਹੜੇ ਬੱਚੇ ਨੂੰ ਪਤਾ ਨਾ ਲੱਗਣਾ ਸਾਹਮਣੇ ਵਾਲਾ ਕਿਹੜੀ ਲਾਈਨ ਪੜ੍ਹ ਰਿਹਾ ਹੈ, ਉਸਦੀ ਖੂਬ ਸੇਵਾ ਹੁੰਦੀ ਸੀ। ਇੱਕ ਦਿਨ ਸਭ ਤੋਂ ਲਾਸਟ ਬੈਂਚ 'ਤੇ ਬੈਠੇ ਬੱਚੇ ਨੂੰ ਜਦ ਪੁੱਛਿਆ ਤਾਂ ਉਸ ਨੂੰ ਪਤਾ ਨਾ ਲੱਗਾ ਪੜ੍ਹਨ ਵਾਲਾ ਕਿਹੜੀ ਲਾਈਨ ਪੜ੍ਹ ਰਿਹਾ ਹੈ। ਮਾਸਟਰ ਜੀ ਨੇ ਉਸ ਨੂੰ ਖੜ੍ਹਾ ਕਰ ਲਿਆ ਤੇ ਪੁੱਛਿਆ, ਮੈਂ ਕੱਲ੍ਹ ਤੁਹਾਨੂੰ ਵਾਰਨਿੰਗ ਦੇ ਕੇ ਗਿਆ ਸੀ, ਜੇ ਅੱਜ ਕਿਸੇ ਨੇ ਪੜ੍ਹਨ ਵੱਲ ਧਿਆਨ ਨਾ ਦਿੱਤਾ ਤਾਂ ਮੈਂ ਗਰਾਊਂਡ ਦੇ ਵਿੱਚ ਲਿਜਾ ਕੇ ਕੁੱਟਾਂਗਾ। ਬੱਚਾ ਡਰਦਾ-ਡਰਦਾ ਬੋਲਿਆ, ਮਾਸਟਰ ਜੀ, ਮੈਂ ਕੱਲ੍ਹ ਆਇਆ ਨਹੀਂ ਸੀ। ਅੱਛਾ, ਕਿਉਂ ਤੂੰ ਕਿਉਂ ਨਹੀਂ ਆਇਆ ਸੀ? ਮਾਸਟਰ ਜੀ, ਮੈਂ ਕੋਠੇ ਤੋਂ ਡਿੱਗ ਗਿਆ ਸੀ। ਕਿਵੇਂ ਓਏ? ਮਾਸਟਰ ਜੀ ਨਾਲ ਬੈਠੇ ਉਸਦਾ ਦੋਸਤ ਦੀਪੂ ਬੋਲਿਆ, ਮਾਸਟਰ ਜੀ, ਪਤੰਗ ਉਡਾਉਂਦਾ ਫਿਰਦਾ ਸੀ, ਪੱਕੀ ਗਲੀ 'ਚ ਡਿੱਗ ਗਿਆ। ਓਏ ਕੰਜਰਾ, ਸੱਟ ਫੇਟ ਤਾਂ ਨਹੀਂ ਲੱਗੀ ਕਿਤੇ? ਨਹੀਂ ਨਹੀਂ ਮਾਸਟਰ ਜੀ। ਪੁੱਠੇ ਕੰਮਾਂ ਤੋਂ ਬਾਜ਼ ਕਿਉਂ ਨਹੀਂ ਆਉਂਦੇ ਤੁਸੀਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੂੰ ਬਚ ਕਿਵੇਂ ਗਿਆ? ਕੀ ਨਾਂ ਏ ਤੇਰਾ? ਮਾਸਟਰ ਜੀ, ਈਸ਼ਵਰ। ਇਹ ਸੁਣ ਕੇ ਸਾਰੀ ਕਲਾਸ ਹੱਸ ਪਈ ਤੇ ਮਾਸਟਰ ਜੀ ਵੀ ਹੱਸਦੇ-ਹੱਸਦੇ ਬੋਲੇ, ਫਿਰ ਠੀਕ ਹੈ ਪਤੰਦਰਾ, ਫੇਰ ਤੈਨੂੰ ਕੀ ਹੋਣਾ ਸੀ?